ਮਾਰੇ ਹੱਥ ਕੋ ਕੀ ਹੋਇਆ ਹੈ ਅਰੇ ਨਾਵਾ ਨਿਕਾਰ ਦੇਨੇ ਵਾ ਨਾ ਕੋ ਨਹੀਂ ਦੇ ਹਾਂ ਨਾਵਾ ਸਭ ਈਕਾਰ ਦੇ ਰਸ ਨੂੰ ਕੇ ਤਨੀ ਮੈਂਟਲੀ ਵੀ ਠੀਕ ਨਹੀਂ ਹੈਗੀ ਮਾਤਾ ਤੇ ਫਿਜ਼ੀਕਲੀ ਤਾਂ ਤੁਸੀਂ ਦੇਖ ਹੀ ਰਹੇ ਹੋ ਬਾਲ ਕਿਸੇ ਨੇ ਕੱਟਦੇ ਆ ਜਟਾਂ ਝਟਾਂ ਬਣੀਆਂ ਹੋਣਗੀਆਂ ਉਹ ਵੀ ਤਾਜ਼ੀ ਕੱਟੇ ਲੱਗਦੇ ਆ ਬਾਲ ਵੀ ਤੇ ਇਨਾਂ ਮਾਵਾਂ ਦੀ ਦੁਰਦਸ਼ਾ ਦੇਖ ਕੇ ਦੁੱਖ ਲੱਗਦਾ ਤੇ ਇਸ ਮਾਂ ਦੀ ਵੀਡੀਓ ਨੂੰ ਵੀ ਸ਼ੇਅਰ ਕਰਿਓ ਵੱਧ ਤੋਂ ਵੱਧ ਹੋ ਸਕਦਾ ਤੁਹਾਡੀ ਸ਼ੇਅਰ ਕੀਤੀ ਵੀਡੀਓ ਇਹਦੇ ਕਿਸੇ ਬੱਚੇ ਤੱਕਰ ਕੇ ਭੈਣ ਭਰਾ ਤੱਕਰ ਪਹੁੰਚ ਜਵੇ ਕਿਉਂਕਿ ਆਪਣੇ ਤੋਂ ਦੂਰ ਹੋਈ ਬੈਠੀ ਹੈ ਮਾਂ ਅੱਜ ਇਕ ਗਲੀ ਪਈ ਆ ਬਾਹ ਵੀ ਗੁੱਤੀ ਹੋਈ ਹੈ ਮਾਤਾ ਦੀ ਆ ਦੇਖੋ ਆ ਬਾਹ ਉੱਠੀ ਹੋਮੀ ਜੁੜੀ ਹੋਈ ਆ ਜਿਹੜਾ 33 ਕਰੋੜ ਦੇਵੀ ਦੇਵਤਿਆਂ ਦੇ ਦੇਸ਼ ਦੇ ਵਿੱਚ ਇਹਨਾਂ ਮਾਵਾਂ ਦੀ ਆ ਹਾਲਤ ਹੋਵੇ ਆਂਟੀ ਕਹਾਂ ਚ ਰਾਨੇ ਵਾਲੇ ਹੋ ਹਾਂਜੀ ਕੋਈ ਆਗੇ ਪਿੱਛੇ ਆਪ ਕਿ ਹਾਂ ਹੈਂ ਯਹਾਂ ਪਰ ਕੈਸੇ ਆਏ ਹੋ ਫਿਰ ਆਪ हाँ जी, जी कैसे आयो लड़की जी हम यहाँ है लड़की जी क्या नाम है आपका ना। है कहाँ के रहने वाले हो यहाँ पर कैसे पहुँचे यहाँ पर आई आंख पे क्या हुआ ये ਹਾਲ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਜੀ ਕਹਿੰਦੇ ਅਸੀਂ ਪਹੁੰਚ ਗਏ ਜੀ ਲੁਧਿਆਣੇ ਅਪੋਲੋ ਹਸਪੀਟਲ ਦੇ ਸਾਹਮਣੇ ਇਹ ਸਾਹਮਣੇ ਐਸ ਪੀ ਐਸ ਹਸਪੀਟਲ ਆ ਅਪੋਲੋ ਹਸਪੀਟਲ ਤੇ ਇਹ ਦਿੱਲੀ ਰੋਡ ਆ ਇਹ ਦਿੱਲੀ ਨੂੰ ਜਾਂਦਾ ਉਹ ਸਾਹਮਣੇ ਬਲੋਸਟੀ ਟਾਇਰ ਵਾਲੇ ਨੇ ਤੇ ਇੱਥੇ ਮੰਦਰ ਦੇ ਬਾਹਰ ਇੱਕ ਮਾਂ ਪਈ ਆ ਜਿਹਦੀਆਂ ਅੱਖਾਂ 'ਚ ਕੀੜੇ ਪਏ ਹੋਇਆ ਅੱਖਾਂ ਗਲੀਆਂ ਹੋਈਆਂ ਇਹਨਾਂ ਮਾਵਾਂ ਦੀਆਂ ਜ਼ਿੰਦਗੀਆਂ ਗੱਲ ਨੂੰ ਥੋੜੀ ਜੀ ਝਾਤ ਮਾਰਿਓ ਯਾਰ ਥੋੜਾ ਸੋਚੋ ਯਾਰ ਬਾਈ ਇਹ ਮਾਂ ਪਰਦੇਸਣ ਆ ਹਿੰਦੀ ਬੋਲਦੀ ਆ ਤਾਂ ਵਿਚਾਰੀ ਤੇ ਉਹ ਮਾਂ ਤਾਂ ਪਰਮਜੀਤ ਕੌਰ ਸੀ ਨਾ ਉਹਦਾ ਤਾਂ ਤੇ ਉਹਨਾਂ ਦਾ ਪੁੱਤ ਵੀ ਕੋਲੇ ਖੜਾ ਸੀ ਤੇ ਉਹਨੂੰ ਤਾਂ ਹਸਪਤਾਲਾਂ ਚ ਬੜੇ ੱੱੱਕੇ ਖਾ ਲੇ ਤਾਂ ਵੀ ਉਹਰੇ ਕਿਸੇ ਨੇ ਪੱਟੀ ਤੱਕ ਨਹੀਂ ਕੀਤੀ ਤੇ ਇਹਨੂੰ ਤਾਂ ਵਿਚਾਰੀ ਨੂੰ ਕਿ ਲਿਜਾਣ ਵਾਲਾ ਹੀ ਹੈ ਨਹੀਂ ਹਸਪਤਾਲ ਇਹਨੂੰ ਕਿਹਨੇ ਪੁੱਛਣਾ ਸੀ ਪਰ ਫਰਕ ਇਹਨਾਂ ਵੀ ਇਹਦਾ ਅੱਜ ਸਾਨੂੰ ਪਤਾ ਲੱਗ ਗਿਆ ਇਹਦੇ ਹਜੇ ਓਨੇ ਕੀੜੇ ਨਹੀਂ ਪਏ ਜਿੰਨੇ ਉਸ ਮਾਲ ਦੇ ਪੈ ਗਏ ਨੇ ਉਹਦਾ ਤਾਂ ਅੱਧਾ ਮੂੰਹ ਕੀੜੇ ਖਾ ਗਿਆ ਤੇ ਇਸ ਮਾਲ ਦੀ ਹਾਲਤ ਆ ਜਿਹੜੀ ਤੇ ਇਹ ਵੀ 2-4 ਦਿਨਾਂ ਤੱਕ ਲਗਭਗ ਓਦਾਂ ਦੀ ਹੀ ਹੋਣ ਵਾਲੀ ਸੀ ਜੇ ਆਪਾਂ ਹੋਰ 2-4 ਦਿਨ ਨਾ ਇੱਥੇ ਆਉਂਦੇ ਮਾਂ ਨਮਸਤੇ ਕੀ ਨਾਮ ਹੈ ਆਪਕਾ है अच्छा तो ऊपर बैठो माँ ऊपर बैठी अच्छा कुबते तरफ बैठो माँ उठ जाओ उठ जाओ यहाँ बैठ जाओ माँ माँ जी हाथ को क्या हुआ है अरे नाखून है जी हाँ नहवा सब निकाल दे रहा सब जो के निकाल नहवा निकाल के बढ़ावा तो नहवा अमीरा वाला नहवा वाला माँ कहाँ से हो तुम सौरिया तो गाँव माँ कौन, आ. आ, कौन सा कहूँ कंवरिया गाना नहीं है कंवरिया जिला कौन सा है जिला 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 यूपी में है या बिहार में है कहाँ पे है नहीं स्टेट कौन सा है माँ यूपी बिहार असम एमपी कौन सा है भारत वाला है भारत वाला तुम्हारे बच्चे है माँ कितना बच्चा है तुम्हारा कोई या का रे कोई वाला दो बच्चा है या तीन बच्चा कितना ठो बच्चा हां इधर कहाँ से आई हो माँ आई मानी फिल्म नाचने वाला फिल्म नाचने वाला है हां तुम्हारा नाम क्या है माँ मां जानकी है क्या जानकी जी, जी में वाला ना हो जानकी हां अरे जानकी मैया तुम्हारे पति का नाम क्या है अरे ना कुमारी है ना अच्छा कुमारी है तू ठीक है शादी नहीं हुआ शादी नहीं हुआ ਇਹ ਜਨ ਵੀ ਹੋਈਆਂ ਜਨ ਵੀ ਚੀਜ਼ ਰਹੀਆਂ ਆ ਬੱਤੀ ਗਈਆਂ ਇੱਥੇ ਮਾਤਾ ਜੀ ਲੈਂਗੁਏਜ ਨਹੀਂ ਸਾਨੂੰ ਜ਼ਿਆਦਾ ਸਮਝ ਆ ਰਹੀ ਸ਼ਾਇਦ ਕੋਈ ਭੋਜਪੂਰੀ ਜਾਂ ਕੋਈ ਹੋਰ ਇਸ ਤਰ੍ਹਾਂ ਦੀ ਲੈਂਗੁਏਜ ਬੋਲਦੀ ਹੈ ਮਾਂ ਪਰ ਇਸ ਮਾਂ ਦੀ ਤਕਲੀਫ ਜਰੂਰ ਸਾਨੂੰ ਸਮਝ ਆ ਰਹੀ ਹੈ ਮਾਂ ਦਾ ਦਰਦ ਮਾਂ ਦਾ ਦੁੱਖ ਸਾਨੂੰ ਜਰੂਰ ਮਹਿਸੂਸ ਹੋ ਰਿਹਾ ਮਾਂ ਦੀ ਅੱਖ ਗਲੀ ਪਈ ਹੈ ਜੀ ਬਸ ਕੀੜੇ ਪੈਣਾ ਹੀ ਬਾਕੀ ਆ ਬਾਕੀ ਤਾਂ ਉਹ ਬਾਹਰ ਬਹਉਂ ਗਿਆ ਇੱਥੇ ਬੈਠੀ ਐ ਸੜਕ ਦੇ ਉੱਤੇ ਕਿਨਾਰੇ ਤੇ ਕੋਈ ਰਾਹੀਰ ਜਾਂਦਾ ਨਾ ਕੋਈ ਨਹੀਂ ਰੋਟੀ ਪਾਣੀ ਕੋਈ 10 ਰੁਪਏ ਕੋਈ ਦੇ ਗਿਆ ਜੇ ਝੋਟ ਕਿਵੇਂ ਲਗਾ ਕਿਆ ਹੋਇਆ ਥਾ ਮਈਆ ਕੌਣ ਚੀਜ਼ ਉਾਰ ਬਾਰ ਬਹਉਂ ਕੌਣ ਹੈ ਕੌਣ ਚੀਜ਼ ਉਾਰਾ ਬਾਤ ਕਰਤੀ ਐ ਕਹੂੰ ਹੈ ਕਿਹਨੋਂ ਤੁਹਾਡਾ ਕਿਸਨੇ ਮਾਰਾ ਕੋਹ ਵਾਰਿਆ ਬਾਦ ਵਾਰਿਆ ਜਾਨ ਸੇ ਦੇ ਫਤਿਏ ਜੈ ਨਾ ਮਾਰਾ ਅਗਰੇਨੀ ਕੰਕਰੀਟ ਕਮਾਰਾ ਕਿਸ ਨੇ ਜੇ ਕਿਆ ਹੋਇਆ ਪੇਟ ਮੇ ਬਿਲਕੁਲ ਨਹੀਂ ਹੋ ਰਵੰਲੇ ਉਹ ਆਕੇ ਜੇ ਵਿਚਾਰੀ ਦੇ ਵਾਹੇ ਹੋ ਜਾਂ ਨੋਹਾ ਦੀ ਦੇਖੋ ਕੀ ਹਾਲਤ ਹੈ ਨਾ ਤਨੀ ਮੈਂਟਲੀ ਵੀ ਠੀਕ ਨਹੀਂ ਹੈਗੀ ਮਾਤਾ ਤੇ ਫਿਜ਼ੀਕਲੀ ਤਾਂ ਤੁਸੀਂ ਦੇਖ ਹੀ ਰਹੇ ਹੋ ਵਾਲ ਕਿਸੇ ਨੇ ਕੱਟਤੇ ਆ ਜਟਾਂ ਛੋਟਾਂ ਬਣੀਆਂ ਹੋਣਗੀਆਂ ਉਹ ਵੀ ਤਾਜ਼ੀ ਕੱਟੇ ਲੱਗਦੇ ਆ ਵਾਲ ਵੀ ਤੇ ਇਨ ਮਾਵਾਂ ਦੀ ਦੁਰਦਸ਼ਾ ਦੇਖ ਕੇ ਦੁੱਖ ਲੱਗਦਾ ਜਗ ਜਨਨੀ ਇਹ ਮਾਂ ਜਿਹਨੂੰ ਅਸੀਂ ਦੁਰਗਾ ਦੇ ਨਾਮ ਤੇ ਪੂਜਦੇ ਆਂ ਕਾਲੀ ਦੇ ਨਾਮ ਤੇ ਵੀ ਪੂਜਦੇ ਆਂ ਜਿਹੜਾ 33 ਕਰੋੜ ਦੇਵੀ ਦੇਵਤਿਆਂ ਦੇ ਦੇਸ਼ ਦੇ ਵਿੱਚ ਇਹਨਾਂ ਮਾਵਾਂ ਦੀ ਆ ਹਾਲਤ ਹੋਵੇ ਤੇ ਉੱਥੋਂ ਆਪਾਂ ਅੰਦਾਜ਼ਾ ਲਾ ਸਕਦੇ ਆਂ ਵੀ ਸਾਡਾ ਸਿਸਟਮ ਸਾਡੇ ਸਿਸਟਮ ਨੂੰ ਚਲਾਉਣ ਵਾਲੇ ਲੋਕ ਕਿੰਨੇ ਸਿਆਣੇ ਤੇ ਸੂਝਵਾਨ ਨੇ ਕਿੰਨੇ ਕ ਡਿਊਟੀਆਂ ਜ਼ਿੰਮੇਵਾਰੀਆਂ ਆਪਣੀਆਂ ਵਧੀਆ ਨਿਭਾਉਂਦੇ ਨੇ। ਪਰ ਦੂਸਰਾ ਇੱਥੇ ਸਾਡੀ ਧਾਰਮਿਕ ਜਮਾਤ ਜਿੱਥੇ ਸਾਡੇ ਮੰਦਰਾਂ ਦੇ ਗੁਰੂ ਘਰਾਂ ਦੇ ਪ੍ਰਬੰਧਕ ਨੇ ਜਿਹੜੇ ਯੰਤਰ ਕਹਾਣਾਂ ਦੇ ਪ੍ਰਬੰਧਕ ਨੇ ਜਿਹੜੇ ਉਹਨਾਂ ਨੂੰ ਵੀ ਆਪਣੀ ਡਿਊਟੀ ਵੱਲ ਥੋੜਾ ਗੌਰ ਕਰਨ ਦੀ ਲੋੜ ਆ ਕਿਉਂਕਿ ਇਹ ਮਾਂ ਵੀ ਇੱਕ ਮੰਦਰ ਦੇ ਬਾਹਰ ਬੈਠੀ ਆ ਇਹ ਹਨੂਮਾਨ ਮਹਾਰਾਜ ਜੀ ਦੇ ਮੰਦਿਰ ਦੇ ਬਾਹਰ ਲੋਕ ਇਹ ਸੰਕਟ ਮੋਚਨ ਦੇ ਬਾਹਰ ਆਪਣੇ ਦੁੱਖ ਦਰਦ ਲੈ ਕੇ ਵੀ ਆਉਂਦੇ ਹੋਣੇ ਆ ਪਰ ਇਸ ਮਾਹਵਲ ਕੋਈ ਦੇਖ ਨਹੀਂ ਸਕਿਆ ਕਿੰਨੇ ਕਿ ਦਿਨ ਹੋ ਗਏ ਜੀ ਇੱਥੇ ਕੋਈ ਹੈਗਾ ਇੱਥੇ ਲੋਕਲ ਵੀਰਾ ਕੋਈ ਵੀਰੇ ਆ ਜਾ ਕੇ ਮੜਾ ਜਾ ਤਿੰਨ ਦਿਨਾਂ ਤੋਂ ਇੱਥੇ ਮਾਤਾ ਪੰਜ ਦਿਨਾਂ ਤੋਂ ਪੰਜ ਦਿਨਾਂ ਤੋਂ ਪਹਿਲਾਂ ਉੱਥੇ ਪਈ ਸੀ 4.5 ਦਿਨ ਤੱਕ ਇਧਰ ਚਲਤੇ ਚਲਤੇ ਆ ਗਏ ਆਪਣੇ ਆਪ ਠੀਕ ਹੈ ਕੀ ਕਰਤੇ ਖਾਣਾ ਪਾਣੀ ਕਿਹਾਂ ਸੇ ਖਾਤੇ ਹਨ ਖਾਣਾ ਪਾਣੀ ਸੇ ਅਮਾ ਜੀ ਸੁਬਾ ਚਾਹ ਚੁਲਾ ਦਿਆ ਔਰ ਨੀਂਦੀ ਵਾਲਾ ਹੈ ਨਾਲ ਰੋਟੀ ਚੁਲਾ ਦਿਆ ਕੋਈ ਔਰ ਆਇਆ ਉਹ ਵੀ ਚੁਲਾ ਦਿਆ ਦੋ ਦਿਨ ਤੱਕ ਮੈਂ ਬਣਾਉਂਦਾ ਰਹੀ ਚਾਹ ਅੱਛਾ ਜੀ ਨਾਲਾ ਸਭ ਕੋਲ ਆਤਾ ਸੁਬਾ ਬੇਨਤੀ ਹੈ ਜੀ ਭੈਣੋ ਤੇ ਭਰਾਵੋ ਇਸ ਵੀਡੀਓ ਨੂੰ ਸ਼ੇਅਰ ਕਰਿਓ ਇਸ ਚਿਹਰੇ ਨੂੰ ਚੰਗੀ ਤਰ੍ਹਾਂ ਨਾਲ ਅਸੀਂ ਬਲਰ ਕਰਨਾ ਪਿਆ ਸਾਨੂੰ ਮਜਬੂਰਨ ਪਰ ਇਸ ਚਿਹਰੇ ਨੂੰ ਪਛਾਣਿਓ ਜਰੂਰ ਫਸਟ ਡੇਟ ਤੇ ਆਉਂਦੀ ਹੈ ਪੱਟੀ ਲੈ ਆਉਂਦੀ ਹੈ ਚਾਕੇ ਪੱਟੀ ਆਹੋਲਾ ਹੀ ਨਿਕਲ ਲਿਆ ਕੇ ਇਸ ਜਿਹੜੇ ਨੂੰ ਜੂੜ ਪਛਾਣਿਓ ਜਿਹਦਾ ਮਾਤਾ ਦਾ ਘਰ ਲੱਭ ਜੇਵੇਂ ਅਸੀਂ ਵੀ ਕੋਸ਼ਿਸ਼ ਕਰਾਂਗੇ ਹੌਲੀ ਹੌਲੀ ਸਾਡੇ ਅੰਦਰ ਸਮੰਦਰ ਦਿੱਤਾ ਜੀ ਹੈਗੇ ਨੇ ਉਹ ਐਡਰੈਸ ਹੀ ਲੱਭ ਦਿੰਨੇ ਇਦਾਂ ਦੇ ਲੋਕਾਂ ਨਾਲ ਸਾਡੇ ਸੁਪਨਿਆਂ ਦੇ ਘਰ ਵਿੱਚ ਅਸੀਂ ਵੀ 850 ਤੋਂ ਪਲੱਸ ਮੈਂਬਰ ਅਸੀਂ ਰਹਿ ਰਹੇ ਆ ਹੁਣੇ 900 ਦੇ ਕਰੀਬ ਅਸੀਂ ਹੋ ਗਏ ਆ ਪਰਿਵਾਰਕ ਮੈਂਬਰ ਸਾਡੇ ਕੋਲੇ ਕਰੀਬ ਅੱਜ ਵੀ 120 ਦੇ ਕਰੀਬ ਇਦਾਂ ਦੇ ਮੈਂਬਰ ਨੇ ਜਿਨ੍ਹਾਂ ਦਾ ਸੌ ਪਤਾ ਹੀ ਨਹੀਂ ਪਤਾ ਉਹ ਕੌਣ ਨੇ ਕਿੱਥੋਂ ਆ ਉਹਨਾਂ ਦੇ ਨਾਮ ਕੀ ਆ ਕਿਹੜਾ ਜ਼ਿਲ੍ਹਾ ਕਿਹੜਾ ਪਿੰਡ ਆ ਤੇ ਉਹ ਕੋਸ਼ਿਸ਼ ਕਰਦੇ ਰਹਿੰਦੇ ਆ ਅਸੀਂ ਉਹਨਾਂ ਤੋਂ ਹੌਲੀ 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 ਜਿਵੇਂ ਜਿਵੇਂ ਉਹ ਠੀਕ ਹੁੰਦੇ ਨੇ ਉਹਨਾਂ ਦੀ ਕਾਉਂਸਲਿੰਗ ਕਰਦੇ ਆ ਪੁੱਛ ਪੁੱਛ ਕੇ ਉਹਨਾਂ ਦੇ ਘਰ ਲੱਭਣ ਦੀ ਹੁਣ ਤੱਕਰ 5000 ਤੋਂ ਵੱਧ ਮੰਦੇ ਆਪਣੇ ਆਪਣੇ ਘਰਾਂ ਨੂੰ ਵੀ ਜਾ ਚੁੱਕੇ ਆ ਪਿਛਲੇ 10 ਸਾਲਾਂ 'ਚ ਜਿਨ੍ਹਾਂ ਦੇ ਘਰ ਲੱਭ ਲਏ ਗਏ ਜਿਨ੍ਹਾਂ ਦੇ ਘਰ ਦਿਆਂ ਨੇ ਉਹਨਾਂ ਦੇ ਪਰਿਵਾਰਾਂ ਨੇ ਉਹਨਾਂ ਨੂੰ ਅਸੈਪਟ ਕਰ ਲਿਆ ਅੱਜ ਉਹ ਚੰਗਾ ਜੀਵਨ ਜੀਉਂਦੇ ਆ ਪੰਜਾਬ ਤੋਂ ਪੰਜਾਬ ਤੋਂ ਬਾਹਰੋਂ ਆਊਟ ਆਫ ਕੰਟਰੀ ਨਿਵੇਂ ਨਾਈਜੀਰੀਆ ਦੇ ਵਿੱਚ ਸਟੈਨਲੀ ਨੂੰ ਭੇਜਿਆ ਨੇਪਾਲ 'ਚ ਕਿੰਨੀਆਂ ਕੰਟਰੀਆਂ ਬਾਹਰ ਵੀ ਬੰਦੇ ਭੇਜੇ ਆ ਇਸ ਸਭ ਉਹਦੀ ਕਿਰਪਾ ਨਾਲ ਤੇ ਤੁਹਾਡੀਆਂ ਸ਼ੇਅਰ ਕੀਤੀਆਂ ਵੀਡੀਓ ਸਦਕਾ ਵਾ ਤੇ ਇਸ ਮਾਂ ਦੀ ਵੀਡੀਓ ਨੂੰ ਵੀ ਸ਼ੇਅਰ ਕਰਿਓ ਵੱਧ ਤੋਂ ਵੱਧ ਹੋ ਸਕਦਾ ਤੁਹਾਡੀ ਸ਼ੇਅਰ ਕੀਤੀ ਵੀਡੀਓ ਇਹਦੇ ਕਿਤੇ ਬੱਚੇ ਤੱਕ ਕੇ ਭੈਣ ਭਰਾ ਤੱਕ ਪਹੁੰਚ ਜਵੇ ਕਿਉਂਕਿ ਆਪਣੇ ਤੋਂ ਦੂਰ ਹੋਈ ਬੈਠੀ ਹੈ ਮਾਂ ਅੱਜ ਅੱਕ ਗਲੀ ਪਈ ਆ ਬਸ ਵਾਹਿਗੁਰੂ ਦੀ ਕਿਰਪਾ ਹੀ ਰਹੀ ਹੈ ਵੀ ਸਮੇਂ ਸਿਰ ਇਹਦਾ ਜਿਹੜਾ ਸਾਨੂੰ ਪਤਾ ਲੱਗ ਗਿਆ ਤੇ ਅਸੀਂ ਇਹਨੂੰ ਮਾਂ ਨੂੰ ਆਪਣੇ ਨਾਲ ਲੈ ਕੇ ਚੱਲੇ ਆ ਤੇ ਨਹੀਂ ਤਾਂ ਜੀ ਹੋਣੀ ਸੀ ਪਰ ਧੰਨਵਾਦ ਆ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਸਾਨੂੰ ਇਹ ਮਾਂ ਦੀ ਵੀਡੀਓ ਬਣਾ ਕੇ ਭੇਜੀ ਤੇ ਸਾਡੇ ਟੀਮ ਮੈਂਬਰ ਇਤਿਕ ਦਾ ਜਿਹਨੇ ਆ ਕੇ ਸਾਰਾ ਵੈਰੀਫਾਈ ਕਰਕੇ ਸਾਨੂੰ ਦੱਸਿਆ ਆਪ ਤੁਸੀਂ ਭੇਜੀ ਸੀ ਠੀਕ ਹੈ ਨਮਸਤੇ ਬਾਬਾ ਫੰਡਰ ਜਿੱਹਾਂ ਸੇ ਮੰਦਰ ਸੇ ਹੋ ਕਿਆ ਨਾਮ ਆਪਕਾ ਸੀਤਲ ਪ੍ਰਸਾਦ ਸੀਤਲ ਪ੍ਰਸਾਦ ਜੀ ਬਹੁਤ ਬਹੁਤ ਧੰਨ ਤੇ ਇਸ ਤਰ੍ਹਾਂ ਵੀ ਕੁਝ ਲੋਕ ਨੇ ਜਿਹੜਾ ਆਪਣਾ ਘਟੋ ਘਟ ਇੰਨਾ ਕ ਫਰਜ਼ ਤਾਂ ਨਿਭਾਉਂਦੇ ਨੇ ਵੀ ਕੋਲੇ ਖੜ ਕੇ ਹਾਲਚਲ ਪੁੱਛ ਲਿਆ ਕੁਝ ਵੀਰਦਾਰ ਦੇ ਕੋਈ ਚਾਹ ਪਾਣੀ ਵੀ ਪਿਉਂਦਾ ਰਿਹਾ ਇੱਥੇ ਨੂੰ ਹਨਾ ਕੋਈ ਮਾਤਾ ਨੂੰ ਰੋਟੀ ਵੀ ਦਿੰਦੇ ਰਹੇ ਨੇ ਵੀਰ ਹੁਣੀ ਤੇ ਕਹੇ ਵੀਰ ਆਵਾ ਇਹ ਵੀ ਬਾਈ ਕੰਨਾ ਮੈਂ ਦੋ ਦਿਨ ਹੋ ਗਏ ਚਾਹ ਪਾਣੀ ਦਿੰਦਾ ਪਰ ਘਟੋ ਘਟ ਚਲੋ ਇੰਨਾ ਕਿ ਤਾ ਕਰਿਆ ਇੰਨੀ ਤਾਂ ਇਨਸਾਨੀਅਤ ਹੈਗੀ ਆ ਵੀ ਅਸੀਂ ਇਨਸਾਨ ਹੋਣ ਦਾ ਫਰਜ਼ ਤਾਂ ਨਿਭਾਈਏ ਯਾਰ ਭਾਈ ਪਰ ਕੁਝ ਲੋਕ ਐਸੇ ਵੀ ਨੇ ਜਿਹੜੇ ਦੇਖ ਕੇ ਵੀ ਅੰਡਿੱਠਾ ਕਰ ਜਾਂਦੇ ਨੇ ਇਥੋਂ ਨਹੀਂ ਲੰਘ ਜਾਂਦੇ ਨੇ ਨਮਸਤੇ ਜੀ ਭਾਈ ਸਾਹਿਬ ਹੈਲੋ ਹਾਂਜੀ ਕੌਣ ਜੀ ਮੈਂ ਇੱਥੇ ਮਤਲਬ ਤੁਹਾਨੂੰ ਵੀਡੀਓ ਭਾਈ ਤੋਂ ਮੈਂ ਨੰਬਰ ਤੋਂ ਓਕੇ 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 ਧੰਨਵਾਦ ਵੀਰੇ ਤੁਹਾਡੀ ਵੀਡੀਓ ਫੋਨ ਕਰਕੇ ਅਸੀਂ ਅੱਜ ਇੱਥੇ ਪਹੁੰਚੇ ਆਂ ਜਦੋਂ ਇਹ ਸਮਾਨ ਨੂੰ ਆਪਣੇ ਨਾਲ ਲੈ ਕੇ ਚੱਲਦੇ ਆ ਵੀਰੇ। ਜੀ ਕੋਈ ਵੀ ਸੇਵਾ। शुक्रिया ਵੀਰੇ ਕੋਈ ਜਾਣਕਾਰੀ ਹੈ ਮਾਤਾ ਬਾਰੇ ਕੋਈ ਪਤਾ ਲੱਗਿਆ ਤੁਹਾਨੂੰ ਕੌਣ ਆ ਕਿੱਥੋਂ ਆ? ਮੈਂ ਸਰ ਇੱਥੇ ਮੰਦਿਰ ਦਾ ਮੱਥਾ ਟੇਕਣ ਆਇਆ ਸੀਗਾ। ਹੂੰ। ਤੇ ਇਹ ਬੋਸ ਉਹਨੂੰ ਖਚਾਲ ਸੀਗੇ ਲੜੀ ਹੱਕ ਤੇ ਮੱਕੇ ਹੋ ਕੇ ਬੈਠੀਆਂ ਹੋਈਆਂ ਇਸ ਵਾਲੀਆਂ। ਹੂੰ। ਆਹ ਆ ਕੇ ਬਰ ਰਹੀ ਹੋਈ। ਛੋਟਾ ਕੀ ਨਾਮ ਵੀਰੇ? ਪ੍ਰਿੰਸ। ਈਕਾ ਪ੍ਰਿੰਸ ਕਿਉਂ ਦਾ ਬਹਦਾਰ ਹੈ ਵੀਰੇ? ਕਿਉਂ ਦਾ ਬਹਦਾਰਾ ਛੋਟੇ ਵੀਰੇ? ਸਾਰੇ ਦੰਦ ਰੋਸੀਆਂ ਮਾਟੀ ਇਹ ਪ੍ਰਿੰਸ ਵੀਰਾਵਾ ਇਹ ਇੱਥੇ ਮੰਦਿਰ ਚ ਮੱਥਾ ਟੇਕਣ ਆਇਆ ਸੀ ਵੀਰਾ ਤੇ ਇਹਨੇ ਮਾਤਾ ਦੀ ਅੱਖਾਂ ਦੇ ਵਿੱਚ ਮੱਕੀਆਂ ਬੈਠਦੀਆਂ ਦੇਖ ਕੇ ਸਾਨੂੰ ਕਾਲ ਕੀਤੀ ਵੀਡੀਓ ਬਣਾ ਕੇ ਭੇਜੀ ਤੇ ਇਹ ਮੰਦਿਰ ਦੇ ਪੁਜਾਰੀ ਨੇ ਜੀ ਆਪ ਕੀ ਨਾਂ ਦੇ ਪ੍ਰਸ਼ਾਦ ਜੀ ਸੀਤਲਾ ਪ੍ਰਸ਼ਾਦ ਜੀ ਤੇ ਅਸੀਂ ਅੱਜ ਇਸ ਮਾਂ ਨੂੰ ਆਪਣੀ ਮਾਂ ਸਮਝ ਕੇ ਆਪਣੇ ਨਾਲ ਸੁਪਨਿਆਂ ਦੇ ਘਰ ਲੈ ਕੇ ਚੱਲੇ ਆ ਸਾਡੇ ਨਾਲ ਸਾਡੇ ਫੀਮੇਲ ਮੈਂਬਰ ਜਸਵੀਰ ਕੌਰ ਭੈਣ ਜੀ ਤੇ ਪਿੱਛੇ ਨਵਨੀਤ ਭੈਣ ਖੜੀ ਹੈ ਸਾਡੀ ਤੇ ਅੱਜ ਅਸੀਂ ਆਪਣੇ ਆਪ ਨੂੰ ਵਢਪਾਗੇ ਸਮਝਦੇ ਆਂ ਵੀ ਸਾਨੂੰ ਇਸ ਮਾਂ ਦੀ ਸੇਵਾ ਕਰਨ। ਪਰ ਇਸ ਗੱਲ ਦਾ ਵੀ ਸਕੂਨ ਆ ਵੀ ਉਹ ਜਿਹੜੀ ਮਾਂ ਨੂੰ ਅਸੀਂ ਗੱਡੀ 'ਚ ਲਈ ਬੈਠੇ ਅੰਦਰ ਉਹਦੀ ਫੋਟੋ ਉੱਪਰ ਨਾਲ ਦੀ ਨਾਲ ਅਸੀਂ ਲਗਾ ਰਹੇ ਆਂ ਵੀ ਉਹ ਹਾਲਾਤ ਨਹੀਂ ਇਹਦੇ ਬਣੇ। ਸਮੇਂ ਰਹਿੰਦੇ ਆ ਦੀ ਮਦਦ ਹੋ ਗਈ। ਭਾਈਓ ਤੇ ਭੈਣੋ ਥੋੜਾ ਜਿਹਾ ਖਿਆਲ ਰੱਖਿਆ ਕਰੋ ਯਾਰ। ਥੋੜਾ ਜਿਹਾ ਆਪਣਾ ਫਰਜ਼ ਜਿਹੜਾ ਇਨਸਾਨ ਹੋਣ ਦਾ ਜਰੂਰ ਨਿਭਾਇਆ ਕਰੋ। ਇਸ ਮਾਂ ਨੂੰ ਕਮਰੀਆ ਨਾਮ ਦੱਸਦੀ ਆ ਆਪਣਾ ਇਹ ਬਾਕੀ ਹੌਲੀ ਹੌਲੀ ਪਤਾ ਲੱਗੂਗਾ ਕੌਣ ਆ ਕਿੱਥੋਂ ਆ ਅਸੀਂ ਕੋਸ਼ਿਸ਼ ਕਰਦੇ ਰਹਿ ਚੱਲੀਏ ਮਾਂ ਓ ਮਾਂ ਚੱਲੀਏ ਆਪਾਂ ਓ ਮਾਂ ਠੀਕ ਆ ਹੁਣ ਦਰਤਾ ਨਹੀਂ ਹੋ ਰਿਹਾ ਹੁਣ ਤੁਸੀਂ ਆ ਚਿਹਰੇ ਨੂੰ ਥੋੜਾ ਨੇੜਿਓਂ ਦੇਖੋ ਅੱਖ ਤੇ ਉਹ ਥੋੜੀ ਜਿਹੀ ਪੱਟੀ ਬੰਨਤੀ ਆ ਤੇ ਜੇ ਕੋਈ ਪਹਿਚਾਣਦਾ ਤਾਂ ਇਸ ਮਾਂ ਨੂੰ ਜਰੂਰ ਸ਼ੇਅਰ ਕਰਿਓ ਅੱਗੇ ਵੀਡੀਓ ਗਰੁੱਪਾਂ 'ਚ ਪਾਵੋ ਔਰ ਮਾਤਾ ਦੀਆਂ ਫੋਟੋਆਂ ਖਿੱਚ ਕੇ ਸਕਰੀਨਸ਼ਾਟ ਮਾਰ ਕੇ ਭੇਜੋ ਤਾਂ ਜੋ ਇਹਦੇ ਬਾਰੇ ਕੁਝ ਪਤਾ ਲੱਗ ਸਕੇ ਬਾਕੀ ਇਹਦੇ ਮਾਂ ਦੇ ਬਾਹਾਂ ਤੇ ਹੱਥਾਂ ਤੇ ਤਾਂ ਨਿਸ਼ਾਨ ਵੀ ਆ ਕੋਈ ਓਮ ਬਣਿਆ ਹੋਇਆ ਇੱਕ ਸਟਾਰ ਬਣਿਆ ਹੋਇਆ ਇਦਾਂ ਦੇ ਜਿਹੜੇ ਸਾਨੂੰ ਮਿਲਦੇ ਆ ਕਿਸੇ ਜਿਵੇਂ ਕਬੀਲੇ ਦੇ ਕਿਸੇ ਤੇ ਆ ਦੇਖੋ ਅੱਗੇ ਵੀ ਸਾਡੇ ਕੋਲੇ ਬਹੁਤ ਸਾਰੇ ਇਦਾਂ ਦੇ ਪੇਸ਼ੈਂਟ ਆਉਂਦੇ ਨੇ ਜਿਵੇਂ ਇਹਨਾਂ ਦੇ ਬਾਹਾਂ ਤੇ ਇਦਾਂ ਬਣੇ ਹੁੰਦੇ ਨੇ ਆਪੋ ਆਪਣੇ ਕਬੀਲੇ ਆਂਦੇ ਹਨ ਇਹ ਕੀ ਲਿਖਿਆ ਹੋਇਆ ਵਾ ਪਾ ਪੋਨੀਮ ਮੌਨਿਕਾ ਮੌਨਿਕਾ ਮਦਾਨ ਮੌਨਿਕਾ ਮਦਾਨ ਮਾਤਾ ਜੀ ਕਾ ਨਾਮ ਹੈ ਆਹ ਕੁੜਾ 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 ਕੀ ਨਾਮ ਲਿਖਾਇ ਜੀ ਹਮ ਰਾਜਾ ਆਂ ਜੀ ਕੀ ਨਾਮ ਹੈ ਹਮ ਕੋ ਨਹੀਂ ਖਿਆ ਮਾਰ ਵਾਲਾ ਬਾਰ ਵਾਲਾ ਪੜੇ ਤੇਰੀ ਬਾਜੂ ਤੇ ਗੁਦਾ ਹੁਆ ਨਾ ਤੇਰੇ ਕੋ ਪਤਾ ਹੋਗਾ ਤੇਰਾ ਇਹ ਨਾਮ ਕੀ ਕਿਸਕਾ ਨਾਮ ਹੈ ਜੀ ਕਾ ਜਾਣੀ ਹਮ ਕੋ ਨਹੀਂ ਖਿਆ ਮਾਰ ਨਹੀਂ ਪਤਾ ਹੈ ਕਾ ਜਾਣੇ ਮੈਂ ਅਰੇ ਤੇਰਾ ਨਾਮ ਹੈ ਬਈਆ ਬੋਲਾ ਤੋ ਆਪਾਂ ਵੀ ਟੁੱਟੀ ਹੋਈ ਲੱਗਦੀ ਹੈ ਨਾ ਆ ਮਾਂ ਵੀ ਟੁੱਟੀ ਹੋਈ ਆ ਮਾਤਾ ਜੀ ਆ ਦੇਖੋ ਆ ਬਾਹ ਪੁੱਠੀ ਹੋਮੀ ਜੁੜੀ ਹੋਈ ਆ ਟੁੱਟੀ ਹੋਈ ਹੈ ਮਾਂ ਵੀ ਮਾਤਾ ਜੀ ਇਹਦੇ ਤੇ ਜਿਹੜਾ ਨਾਮ ਲਿਖਿਆ ਹੋਇਆ ਹੁਣ ਕੌਣ ਨਿਕਾ ਪੈਕਾ ਬਣਵਾਉਗਾ ਮਚਾਏ ਜੰਕੀਆ ਕਿਸੇ ਨੂੰ ਆ ਰਹੀ ਸਮਝ ਬਰਕਰਾਰ ਨਾ ਕਿਸੇ ਨੂੰ ਉੜਾਵਾ ਆਉਂਦਾ ਏਨਾਂ ਚਲੋ ਕੋਈ ਬਾਤ ਨਹੀਂ ਚਲੋ ਮਾਂ ਚਲੇ ਚਲੋ ਉਠੋ ਚਲਤੇ ਹੈ ਘਰ ਅਰੇ ਘਰ ਚਲਤੇ ਮਾਈ ਹਸਪੀਟਲ ਮੇ ਚਲenge ਮਾਈ ਐ ਹੋ ਦਾਦਾ ਅਰੇ ਦਾਦਾ ਫਿਕਰ ਮਤ ਕੀਜੀ ਕੀ ਹੋ ਗਿਆ ਠੀਕ ਆ ਜਾ ਜਾਓ ਦਾਦਾ ਜਾ ਜਾਓ ਦਾਦਾ ਨਹੀਂ ਜਾ ਦਾਦਾ ਦਾ ਹਜੇ ਮਾਂ ਤਕੜੀ ਆ ਥੋੜੀ ਪਰ ਜਿਹੜੀ ਆਖਾ ਮਾਂ ਦੀ ਉਹ ਬਿਲਕੁਲ ਗਲ ਚਲੀ ਸੀ ਤੇ ਜਿਹਦੇ ਚਲਦੇ ਆ ਅਸੀਂ ਇਸ ਮਾਂ ਨੂੰ ਲੈਣ ਪਹੁੰਚੇ ਵੀ ਜਦੋਂ ਬਿਲਕੁਲ ਹੀ ਗਲ ਗਈ ਆਖ ਉਹ ਤੋਂ ਬਾਅਦ ਚ ਮਦਦ ਕੀਤਿਆਂ ਦਾ ਤਾਂ ਫਿਰ ਕੋਈ ਫਾਇਦਾ ਨਹੀਂ ਜਿਵੇਂ ਉਸ ਮਾਂ ਨੂੰ ਹੋਈ ਆ ਇਸ ਮਾਂ ਨੂੰ ਅਸੀਂ ਇੱਥੇ ਆਰ ਸਭ ਖੜੇ ਆ ਨਾ ਉਹ ਉੱਤੇ ਬਹਿ ਜਾ ਮਾਂ ਢੋ ਲਾ ਕੇ ਉਹ ਪਿੱਛੇ ਚੂਹੂ ਆਰੇ ਮਗਰ ਬਸ ਲਾ ਲੈ ਆ ਉਹ ਕਰੂ ਕੋ ਉਂ ਲਾਈ ਨੇ ਤੇ ਇਸ ਮਾਂ ਦੀ ਅਸੀਂ ਸੇਵਾ ਕਰ ਸਕੀਏ ਕਿ ਮਾਂ ਦੇ ਹੱਥ ਦੇਖੋ ਨੋਂ ਦੇਖੋ ਮਾਤਾ ਜੀ ਦੇ ਬੈਠੋ ਭੈਣ ਗੱਡੀ ਤੁਸੀਂ ਅੱਜ ਦੋ ਮਾਮਾ ਆਈਆਂ ਇਹਦੀ ਅੱਖ ਮਾਂ ਦੀ ਗਲੀ ਹੋਈ ਹੈ ਪੂਰੀ ਬਸ ਇਹਦੇ ਕੀੜੇ ਨਹੀਂ ਸੀ ਪਏ ਪਰ ਮੱਖੀਆਂ ਨੇ ਭਰੀ ਪਈ ਸੀ ਮਾਂ ਉੱਠ ਖੜੇ ਹੋ ਝੂਟਾ ਲੈ ਕੇ ਆਈਏ ਇੱਥੇ ਬਹਿ ਜਾ ਮਾਂ ਇਹ ਕੁਰਸੀ ਤੇ ਬਹਿ ਜਾ ਹਾਂ ਚਲੋ ਲੈ ਗਏ ਉਹਨੂੰ ਨਹੀਂ ਚਲੋ ਬਸ ਨਹੀਂ ਪੜਾਣਾ ਨਹੀਂ ਕੋਟ ਉੱਤੇ ਆਈ ਨਹੀਂ